ਜੀ ਬੰਦ ਜੀ ਕੀ ਨਾਮ ਜੀ ਸੰਦੀਪ ਕੀ ਗੱਲਬਾਤ ਹੋਈ ਆ ਅੱਜ ਅਸੀਂ ਰਿਸ਼ਤੇਦਾਰਾਂ ਦੇ ਗਏ ਹੋਏ ਸੀਗੇ ਮੇਰੇ ਬੱਚੇ ਵੀ ਤੇ ਮੈਂ ਵੀ ਤੁਮਗਰਵਾਨੇ ਸਾਡੇ ਦਿਨ ਕਰਕੇ ਨੁਕਸਾਨ ਸਾਰੇ ਘਰ ਵਾਲਾ ਮੇਰੇ ਬਾਹਰ ਨੁਕਸਾਨ ਕਿੰਨਾ ਹੋਇਆ ਟੋਟਲ ਨੁਕਸਾਨ 11-12 ਲੱਖ ਦਾ ਹੋ ਗਿਆ ਕੀ ਕੀ ਸੀਗਾ ਮਾਜੀ ਸਾਰੇ ਕੈਸ਼ ਵੀ ਕਰੇ ਸੀਗਾ ਜੇਵਰ ਸੀਗੇ ਬੱਚੇ ਨੇ ਗੁਰਕਾ ਸੀਗੀਆਂ ਹੋਰ ਸਮਾਨ ਸਾਰੇ ਰੀਚ ਕਰਾ ਔਰ ਜੋ ਹੱਥ ਹੈ ਜਾਸਰ ਹੈ ਕੈਸ਼ ਕਿ ਨਕ ਸੀਗਾ ਕੈਸ਼ ਭਾਜੀ ਸੀਗਾ ਦੋਟਾ ਇਲਾਕਾ ਦੇਖਣੇ ਆਇਆ ਸੀ ਕੈਸ਼ ਕਿ ਨਕ ਸੀਗਾ ਕੈਸ਼ ਭਾਜੀ ਸੀਗਾ ਦੋਟਾ ਇਲਾਕਾ ਦੇਖਣੇ ਆਇਆ ਸੀ

ਭਾਜੀ ਸਾਰੇ ਕੈਸ਼ ਵੀ ਘਰੇ ਸੀਗਾ ਜੇਵਰ ਸੀਗੇ ਬੱਚਿਆਂ ਦੇ ਗੁਰਖਾ ਸੀਗੀਆਂ ਹੋਰ ਸਮਾਨ ਸਾਰਾ ਰੀਸ ਗੈਰਾ ਜੋ ਹੱਦਾਂ ਦਾ ਜਾ ਸਰ ਕੁਝ ਹੋਵੇ ਕੈਸ਼ ਕਿੰਨਾਂ ਸੀਗਾ ਕੈਸ਼ ਭਾਜੀ ਸੀਗਾ 2 ਡੋਟਾ ਇਲਾਖ ਦੇ ਕਿੰਨੇ ਹੱਸ ਤੇ ਹੋਰ ਸੋਨਾ ਚਾਂਦੀ ਸੀਗਾ ਹਾਂਜੀ ਸੋਨਾ ਚਾਂਦੀ ਸੀਗਾ 10 ਟੋਲੇ ਸੋਨਾ ਸੀਗਾ ਚਾਂਦੀ ਤਾਂ ਸੀਗੀ ਕਾਫੀ ਸਾਰਾ ਕੁਝ ਤੇ ਉਹ ਇਸ ਨੂੰ ਕੰਪਲੀਟ ਕਰਤੀ ਹਾਂਜੀ ਕੀਤੀ ਕੀਤੀ ਹਾਂਜੀ ਭਾਜੀ ਕੀ ਨਾਮ ਜੀ ਮੇਰਾ ਨਾਮ ਬਿੱਟੂ ਆ ਹਾਂਜੀ ਬਿੱਟੂ ਭਾਜੀ ਕੀ ਗੱਲਬਾਤ ਹੋਈ ਆ ਵੀਰੇ ਬ੍ਰਦਰ ਦਾ ਘਰ ਆ ਜੀ ਤੇ ਇਹ ਕਿਤੇ ਗਏ ਸੀਗੇ ਮੰਨ ਲਓ ਐ ਦਵਾਰ ਜਾਂ ਸੋਮਵਾਰ ਬੰਗਲਵਾਰ ਦੋ ਤਿੰਨ ਦਿਨ ਲਈ ਕੰਮੜਵਾਸ ਤੇ ਮੱਤਾ ਦੇਖਣ ਗਿਆ ਸੀਗੇ ਤੇ ਉਸ ਤੋਂ ਬਾਅਦ ਚੋਰਾ ਨੇ ਆਪਣਾ ਮਲਬੂਕਾ ਦੇਖ ਕੇ ਤੇ ਇਹ ਚੀਜ਼ ਹੁਣ ਅੰਦਾਜ਼ਾ ਹੁੰਦਾ ਜੀ ਅਸੀਂ ਮੰਗ ਇਹ ਕਰਦੇ ਆ ਵੀ ਸੱਪੋਗਾ ਕਿ ਇਹਨਾਂ ਨੂੰ ਹਿਸਾਬ ਮਿਲਣਾ ਚਾਹੀਦਾ ਕਿ ਛੋੜਾਂ ਦੇ ਜੋ ਆਏ ਦਿਨ ਅੱਧੇ ਦਿਹਾੜੇ ਅਸੀਂ ਕਾਫਰਾ ਵੀ ਵਗੈਰਾ ਦੇਖਦੇ ਆ ਔਰ ਕੋਈ ਨਾ ਕੋਈ ਚੋਰੀ ਹੁੰਦੀ ਰਹਿੰਦੀ ਹੈ ਰਿਪੋਰਟ ਦੇ ਵਿੱਚ ਬਹੁਤ ਜ਼ਿਆਦਾ ਲੁੱਟ ਕਰਕੇ ਗਏ ਆ ਕਪੜਾ ਲੱਤਾ ਐਂ ਡੀਡੀਆਂ ਜੋ ਵੀ ਸਮਾਨ ਉਹਨਾਂ ਦੇ ਹੱਥ ਆ ਰੱਬੇ ਤੱਕ ਪਹੁੰਚ ਛਦੇ ਹਾਂਜੀ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ ਇਹਨਾਂ ਨੇ ਦੱਸਣ ਦੇ ਮੁਤਾਬਕ ਤਾਂ ਯਾਨੀ ਕਿ 10 ਟੋਲੇ ਸੋਨਾ ਤੇ 2.5 ਲੱਖ ਕੈਸ਼ ਮਾਲੂ ਦਰਤੇ ਪਿਆ ਪੁਲਿਸ ਨੂੰ ਕੰਪਲੀਟ ਕੀਤੀ ਹਾਂਜੀ ਪੁਲਿਸ ਨੂੰ ਕੰਪਲੀਟ ਕੀਤੀ ਹੈ ਜੀ ਆਈਸੀ ਪੁਲਿਸ ਪੁਲਿਸ ਆਈ ਸੀ ਹੋਰ ਸਵੇਰੇ ਹੁਣ ਅਸੀਂ ਬਾਕੀ ਟਾਈਮ ਜ਼ਿਆਦਾ ਹੋ ਗਿਆ ਸੀਗਾ ਹੁਣ ਅਸੀਂ ਮਿਲਦੇ ਨਾ 9:30 ਵਜੇ ਆ ਕੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਆਪਣੇ ਸੀਸੀਟੀਵੀ ਲੱਗੇ ਆ ਜੀ ਕੁਛ ਆਇਆ ਸੀਸੀਟੀਵੀ ਚ ਸੀਸੀਟੀਵੀ ਚ ਤਾਂ ਕਿ ਪਟ ਦੇ ਜਾਨੀ ਕਿ ਨਜ਼ਰ ਆਏ ਅ ਅੱਛਾ ਜੀ ਹਾਂ ਜੀ ਦੋ ਬੰਦੇ ਬਸ ਦੇਖਿਆ ਬਾਕੀ ਹੋਰ ਸੈਡਾ ਚੈੱਕ ਕੀਤੀਆਂ ਹੈਗੀਆਂ ਬਾਕੀ ਦੇਖਦੇ ਹਾਂ ਜੀ ਤੇ ਜਿਹੜੀ ਚੋਰੀ ਕੀਤੀ ਗਈ ਆ ਇਹ ਕਿੱਧਰ ਦੀ ਆਏ ਆ ਤੇ ਕੁਝ ਪਤਾ ਲੱਗਾ ਇਹ ਹਾਂਜੀ ਇਹਦੇ ਬਾਰੇ ਨਹੀਂ ਪਤਾ ਲੱਗਾ ਉਦਾਂ ਯਾਨੀ ਕਿ ਜੋ ਵੀ ਕੈਮਰੇ ਨੇ ਕੈਪਚਰ ਕੀਤੇ ਹੈਗੇ ਆ ਸਿਰਫ ਦੋ ਬੰਦੇ ਕੀਤੇ ਜਣੀ ਕੋਈ ਤਾਲੇ ਵਗੈਰਾ ਤੋੜ ਕੇ ਅੰਦਰ ਐਂਟਰ ਹੋਏ ਜਾਂ ਉੱਪਰ ਦੀ ਆਏ ਕੋਠੇ ਥਾਣੀ ਤਾਲੇ ਇੱਕ ਖਿੜਕੀ ਆ ਯਾਨੀ ਕਿ ਉਹ ਜਾਲੀ ਫੱਟ ਕੇ ਤੁਸੀਂ ਕੁੱਡੀ ਹੱਥੋਂ ਥਪਾ ਕੇ ਯਾਨੀ ਕਿ ਉਹਨਾਂ ਨੇ ਖੋਲੀ ਹਾਂਜੀ